ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਬਹੁਤ ਵਧੀਆ ਕਨਸੈਪਟ ਕਲੀਅਰ ਕਰਾਂਗੇ Dividend Yield ਦਾ। ਜਦੋਂ ਵੀ ਅਸੀਂ ਕਿਸੇ ਸ਼ੇਅਰ ਨੂੰ ਲੰਬੇ ਟਾਈਮ ਤੱਕ ਆਪਣੇ ਕੋਲ ਖਰੀਦ ਕੇ ਰੱਖਣੇ ਹੁੰਦੇ, ਤਾਂ ਆਪਾਂ ਫੰਡਾਮੈਂਟਲ ਐਨਾਲਿਸਿਸ ਕਰਦੇ। ਫੰਡਾਮੈਂਟਲ ਐਨਾਲਿਸਿਸ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਦੇ market cap, P E ratio, P V ratio, industry P E, debt to equity, etcetera etcetera ਬਹੁਤ। ਪਰ ਅੱਜ ਆਪਾਂ ਜਿਸ ਚੀਜ਼ ਬਾਰੇ ਗੱਲ ਕਰਾਂਗੇ, ਉਹ ਹੈਗੀ ਹੈ ਸਾਡੇ ਕੋਲ Dividend Yield. Dividend Yield ਹੁੰਦੀ ਕਿਆ ਹੈ, ਡਿਵੀਡੈਂਟ ਕਿਆ ਹੁੰਦਾ, ਫਿਰ Dividend Yield ਕਿਆ ਹੁੰਦੀ, ਫਿਰ ਇਹ ਕਿੰਨੇ ਪਰਸੈਂਟ ਸਹੀ ਮੰਨੀ ਜਾਂਦੀ, ਉਹ ਸਾਰੀ ਚੀਜ਼ਾਂ ਅੱਜ ਆਪਾਂ ਡਿਸਕਸ ਕਰਾਂਗੇ। ਸੋ ਸਭ ਤੋਂ ਪਹਿਲਾਂ ਇੱਕ ਚੀਜ਼ ਤੁਸੀਂ ਦੇਖ ਲਓ ਵੀ ਮੇਰੇ ਕੋਲ ਇੱਕ ਮੈਂ ਐਗਜ਼ਾਮਪਲ ਦੇ ਰਿਹਾ, ਜਿਵੇਂ ਕਿ ਜਿਸ ਸ਼ੇਅਰ ਦੇ ਬਾਰੇ ਮੈਂ ਤੁਹਾਨੂੰ ਗੱਲ ਕਰਨੀ, ਬਾਈ ਸੈਲ ਦੀ ਰਿਕਮੈਂਡੇਸ਼ਨ ਕੋਈ ਨਹੀਂ ਰਹਿਣੀ। ਜਿੱਦਾਂ ਗੇ ਗੇਲ ਸ਼ੇਅਰ ਹੈ ਮੇਰੇ ਕੋਲ, ਇਹਦੇ ਤੀਹ ਸ਼ੇਅਰ ਹੈ, ਤੀਹ ਸ਼ੇਅਰ ਹੈ ਮੇਰੇ ਕੋਲ ਇਹਦੇ। ਹੁਣ ਇੱਕ ਚੀਜ਼ ਤੁਸੀਂ ਦੇਖਿਓ ਕਿ ਮੈਨੂੰ ਨਾ ਇੱਕ ਮੈਂ ਤੁਹਾਨੂੰ ਮੈਸੇਜ ਰੀਡ ਕਰਾਂਦਾ ਹੈ, ਆਹ ਦੇਖ ਸਕਦੇ ਤੁਸੀਂ ਲਾਸਟ ਦੇ ਵਿੱਚ ਥੱਲੇ ਜਾ ਕੇ ਆਹ ਇੱਕ message, "Dear customer, your account ਇੰਨਾ has been credit by ਨਾਚ ਗੇਲ ਇੰਡੀਆ ਲਿਮਟਿਡ ਰੁਪੀਸ ਡੇਢ ਸੌ ਔਨ ਸੋਲਾਂ ਤਰੀਕ ਨੂੰ।" ਅੱਜ ਤਰੀਕ ਕਿੰਨੀ ਹੈਗੀ ਤੁਸੀਂ ਦੇਖ ਸਕਦੇ ਹੋ, ਸਤਾਰਾਂ ਤਰੀਕ ਹੈ। ਇੱਕ ਦਿਨ ਪਹਿਲਾਂ ਹੀ ਡੇਢ ਸੌ ਰੁਪਇਆ ਮੇਰੇ ਅਕਾਊਂਟ ਦੇ ਵਿੱਚ ਆਇਆ। ਕਿਉਂ? ਕਿਉਂਕਿ ਮੇਰੇ ਕੋਲ ਤੀਹ ਸ਼ੇਅਰ ਤੇ ਗੇਲ ਦੇ, ਜਿੱਦਾਂ ਮੈਂ ਤੁਹਾਨੂੰ ਪਿੱਛੇ ਦੱਸਿਆ। ਹੁਣ ਤੁਹਾਨੂੰ ਤਾਂ ਪਤਾ ਲੱਗ ਗਿਆ ਵੀ ਡੇਢ ਸੌ ਰੁਪਇਆ ਆਇਆ। ਹੁਣ ਆਪਾਂ ਡਿਵੀਡੈਂਟ ਬਾਰੇ ਸਮਝਦੇ ਹਾਂ ਵੀ ਡਿਵੀਡੈਂਟ ਹੁੰਦਾ ਕਿਆ ਹੈ। ਦੋਸਤੋ ਦੋਸਤੋ ਜਦੋਂ ਵੀ ਕਿਸੇ ਕੰਪਨੀ ਨੂੰ ਕਹਿ ਲਓ ਵੀ ਪ੍ਰੋਫਿਟ ਹੁੰਦਾ, ਕੰਪਨੀ ਬਹੁਤ ਬੜੀ ਹੈਗਾ ਆ, ਤਾਂ ਆਪਣੇ ਪ੍ਰੋਫਿਟ ਦਾ ਕੁਝ ਪਰਸੈਂਟ ਸਾਨੂੰ ਸਾਡੇ ਅਕਾਊਂਟ ਦੇ ਵਿੱਚ ਡਿਪੋਜ਼ਿਟ ਕਰ ਦਿੰਦੇ, ਭੇਜ ਦਿੰਦੇ। ਇਹ ਬਾਈ ਚੈੱਕ ਵੀ ਆ ਸਕਦਾ ਜਾਂ ਫਿਰ ਸਾਨੂੰ ਕਹਿ ਲਓ ਵੀ ਸਿੱਧਾ ਅਕਾਊਂਟ ਦੇ ਵਿੱਚ ਵੀ ਆ ਸਕਦਾ, ਕਿਸੇ ਟਾਈਮ ਡੀਮੈਟ ਅਕਾਊਂਟ ਦੇ ਵਿੱਚ ਵੀ ਆ ਜਾਂਦਾ। ਤਾਂ ਇਸ ਤਰੀਕੇ ਨਾਲ ਹੁੰਦਾ। ਫਿਰ ਗੇਲ ਕੰਪਨੀ ਨੇ ਸਾਨੂੰ ਡਿਵੀਡੈਂਡ ਦਿੱਤਾ ਪੰਜ ਰੁਪਏ ਦੇ ਹਿਸਾਬ ਦੇ ਨਾਲ। ਸੋ ਇਹਨੇ ਪੰਜ ਰੁਪਏ ਡਿਵੀਡੈਂਡ ਦਿੱਤਾ ਸੀਗਾ। ਇਹਦੀ ਐਕਸ ਡੇਟ ਤੀ ਪੰਜ ਫੈਬ, ਅਨਾਉਂਸਮੈਂਟ ਕਰੀ ਤੀ ਇਹਨੇ ਇਕੱਤੀ ਜਨ ਨੂੰ। ਸੋ ਆਹ ਤੁਸੀਂ ਦੇਖ ਸਕਦੇ ਵੀ ਪੰਜ ਰੁਪਏ। ਸੋ ਇਸ ਤਰੀਕੇ ਦੇ ਨਾਲ ਸਾਨੂੰ ਇੰਨਾ ਪਤਾ ਲੱਗ ਜਾਂਦਾ ਵੀ ਪੰਜ ਰੁਪਏ ਤੇ ਤੇ ਮੇਰੇ ਕੋਲ ਕਿੰਨੇ ਸ਼ੇਅਰ ਤੇ ਇਹਦੇ ਟੋਟਲ ਮੇਰੇ ਕੋਲ ਤੇ ਤੀਹ ਸ਼ੇਅਰ, ਤੇ ਗੁਣਾ ਕਰ ਲਓ ਪੰਜ, ਆ ਗਿਆ ਸਾਡੇ ਕੋਲ ਡੇਢ ਸੌ ਰੁਪਏ। ਸੋ ਡੇਢ ਸੌ ਰੁਪਏ ਮੇਰੇ ਅਕਾਊਂਟ ਦੇ ਵਿੱਚ ਸਿੱਧਾ ਆ ਗਿਆ। ਇਹ ਸਾਨੂੰ ਪਤਾ ਲੱਗ ਗਿਆ ਡਿਵੀਡੈਂਟ ਆਹ ਚੀਜ਼ ਹੁੰਦੀ, ਜਦੋਂ ਕਿਸੇ ਕੰਪਨੀ ਨੂੰ ਪ੍ਰੋਫਿਟ ਹੁੰਦਾ, ਉਹ ਪ੍ਰੋਫਿਟ ਦਾ ਕੁਝ ਹਿੱਸਾ ਆਪਣੇ ਸ਼ੇਅਰ ਆਪਣੇ ਸ਼ੇਅਰ ਹੋਲਡਰਸ ਨੂੰ ਦੇ ਦਿੰਦੀ, ਉਹਦੇ ਅਕਾਊਂਟ ਦੇ ਵਿੱਚ ਡਿਪੋਜ਼ਿਟ ਕਰਾਉਂਦੀ। ਫਿਰ ਜਾ ਕੇ ਸਾਡਾ ਕਹਿ ਲਓ ਵੀ ਸਾਨੂੰ ਉਸ ਸ਼ੇਅਰ ਦਾ ਫਾਇਦਾ ਮਿਲ ਜਾਂਦਾ, ਬਿਨਾਂ ਸ਼ੇਅਰ ਨੂੰ ਵੇਚੇ ਸਾਡੇ ਕੋਲ ਪੈਸਾ ਆ ਜਾਂਦਾ। ਹੁਣ ਨੈਕਸਟ ਚੀਜ਼ ਦੋਸਤੋ, ਹੁਣ ਨੈਕਸਟ ਚੀਜ਼ ਇਹ ਗੀ ਕਿ Dividend Yield ਹੁੰਦੀ ਕਿਆ ਹੈ। ਦੋਸਤੋ, ਜਿਵੇਂ ਮੰਨ ਲਓ ਕਿ ਕੋਈ ਸ਼ੇਅਰ ਹੈਗਾ ਜਿਹਦਾ ਪ੍ਰਾਈਸ ਹੈਗਾ ਹੈ ਸੌ ਰੁਪਏ। ਹੁਣ ਜਿਹੜਾ ਸੌ ਰੁਪਏ ਹੈ, ਹੁਣ ਕੋਈ ਸ਼ੇਅਰ ਸੌ ਰੁਪਏ ਹੈ, ਤਾਂ ਹੁਣ ਕੰਪਨੀ ਸਾਨੂੰ ਦੇ ਦਿੰਦੀ ਟੋਟਲ ਮੰਨ ਲਓ ਚਾਰ ਰੁਪਏ ਸਾਨੂੰ ਡਿਵੀਡੈਂਡ ਦੇ ਰੂਪ 'ਚ ਦੇ ਦਿੰਦੀ। ਸ਼ੇਅਰ ਦਾ ਪ੍ਰਾਈਸ ਹੈਗਾ ਇਹ ਇਹ ਹੈਗਾ ਸ਼ੇਅਰ ਦਾ ਪ੍ਰਾਈਸ, ਠੀਕ ਹੈ। ਸ਼ੇਅਰ ਦਾ ਕਰੰਟ ਪ੍ਰਾਈਸ ਚੱਲ ਰਿਹਾ ਸੌ ਰੁਪਏ ਤੇ ਚਾਰ ਰੁਪਏ ਕੰਪਨੀ ਨੇ ਸਾਨੂੰ ਡਿਵੀਡੈਂਡ ਦੇਤੇ, ਇਹ ਡਿਵੀਡੈਂਡ ਦੇਤਾ। ਤਾਂ ਹੁਣ ਜਿਹੜੀ ਸਾਡੇ ਕੋਲ Dividend Yield ਆਈ, ਉਹ ਹੈਗੀ ਚਾਰ ਪਰਸੈਂਟ, ਚਾਰ ਪਰਸੈਂਟ, ਯਾਨੀ ਕਿ ਸਾਲ ਦੇ ਵਿੱਚ ਸ਼ੇਅਰ ਦੇ ਪ੍ਰਾਈਸ ਦੇ ਹਿਸਾਬ ਨਾਲ ਕਿੰਨੇ ਪੈਸੇ ਸਾਨੂੰ ਕੰਪਨੀ ਸਾਨੂੰ ਐਜ਼ ਏ ਡਿਵੀਡੈਂਡ ਦਿੰਦੀ, ਉਹ ਹੁੰਦੀ Dividend Yield. ਤਾਂ ਇਹ ਚਾਰ ਪਰਸੈਂਟ ਆ ਗਈ। ਹੁਣ let's suppose ਜਿਵੇਂ ਕਿ ਇਸ ਸ਼ੇਅਰ ਦਾ ਪ੍ਰਾਈਸ ਚੱਲ ਰਿਹਾ ਸਾਡੇ ਕੋਲ ਟੋਟਲ ਇੱਕ ਸੌ ਪੈਂਹਠ ਰੁਪਏ, ਇੱਕ ਸੌ ਪੈਂਹਠ ਰੁਪਏ ਚੱਲ ਰਿਹਾ, ਇਹਨੂੰ ਹੰਡਰਡ ਨਾਲ ਡਿਵਾਈਡ ਕਰ ਦਿਓ ਤਾਂ ਇਹਦੀ Dividend Yield ਆ ਜਾਂਦੀ ਇੱਕ ਪੁਆਇੰਟ ਛੇ ਪੰਜ ਰੁਪੀਸ। ਸੋ ਸਾਡੇ ਕੋਲ ਆ ਇੱਕ ਵੈਲਿਊ ਨਿਕਲ ਕੇ ਆ ਜਾਂਦੀ ਇੱਕ ਪੁਆਇੰਟ ਛੇ ਪੰਜ ਰੁਪੀਸ। ਹੁਣ ਤੁਹਾਨੂੰ ਮੈਂ ਨੈਕਸਟ ਚੀਜ਼ ਸਮਝਾਉਂਦਾ ਹੈ, ਜਿਵੇਂ ਆਪਾਂ ਨੇ ਕੈਲਕੂਲੇਟਰ ਦੇ ਵਿੱਚ ਦੇਖਣ ਤੋਂ ਪਹਿਲਾਂ ਉਰੇ ਦੇਖ ਲਓ ਤੁਸੀਂ, ਉਰੇ ਸਾਨੂੰ ਕਿੰਨਾ ਸ਼ੋ ਹੋ ਰਿਹਾ, Dividend Yield ਸ਼ੋ ਹੋ ਰਹੀ ਚਾਰ ਪੁਆਇੰਟ ਪੰਜ ਪੰਜ ਪਰਸੈਂਟ। ਹੁਣ ਯਾਦ ਰੱਖੋ ਚਾਰ ਪੁਆਇੰਟ ਪੰਜ ਪੰਜ ਪਰਸੈਂਟ, ਸੋ ਚਾਰ ਪੁਆਇੰਟ ਪੰਜ ਪੰਜ ਪਰਸੈਂਟ ਹੋ ਗਿਆ ਤੇ ਸਾਡੇ ਕੋਲ ਇੱਕ ਪਰਸੈਂਟ ਕਿੰਨਾ ਨਿਕਲਦਾ? ਇੱਕ ਪੁਆਇੰਟ ਪੈਂਹਠ, ਯਾਨੀ ਕਿ ਕਰੰਟ ਪ੍ਰਾਈਸ ਦਾ ਇੱਕ ਪ੍ਰਤੀਸ਼ਤ ਅਸੀਂ ਕੱਢਿਆ, ਕਿੰਨਾ ਆ ਗਿਆ ਤਾਂ ਸਾਡੇ ਕੋਲ ਇੱਕ ਪੁਆਇੰਟ ਪੈਂਹਠ। ਤਾਂ ਤੁਸੀਂ ਦੇਖ ਲਓ ਵੀ ਸਾਨੂੰ ਯਾਨੀ ਕਿ ਸਾਲ ਦਾ ਇਸ ਸ਼ੇਅਰ ਤੋਂ ਸਾਢੇ ਸੱਤ ਰੁਪਏ ਸਾਡੇ ਅਕਾਊਂਟ ਦੇ ਵਿੱਚ ਆਉਂਦੇ ਨੇ, ਸਾਢੇ ਸੱਤ ਰੁਪਏ। ਸੋ ਹੁਣ ਤੁਸੀਂ ਇਹਨੂੰ ਕਿੱਦਾਂ ਕੈਲਕੂਲੇਟ ਕਰ ਸਕਦੇ? ਬਹੁਤ ਈਜ਼ੀ ਹੈ। ਤੁਸੀਂ ਉਸ ਸਾਲ ਦਾ ਦੇਖੋ ਜਿਹੜਾ ਸਾਲ ਪੂਰਾ ਬੀਤ ਗਿਆ, ਉਹਦੇ ਵਿੱਚ ਕਿੰਨੇ ਪਰਸੈਂਟ ਇਹਨੇ ਡਿਵੀਡੈਂਡ ਦਿੱਤਾ। Let's suppose ਮੈਂ ਇਵੈਂਟਸ ਦੇ ਵਿੱਚ ਗਿਆ, ਆਹ ਤਾਂ ਕਰੰਟ ਦਾ ਸੀਗਾ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਦਿੱਤਾ, ਹਜੇ ਸਾਲ ਹੋਰ ਪਿਆ, ਅੱਗੇ ਜਾ ਕੇ ਕਿੰਨਾ ਡਿਵੀਡੈਂਡ ਦੇਗਾ ਨੈਕਸਟ ਮੰਥ ਪਤਾ ਚੱਲੇਗਾ। ਸੋ ਆਹ ਤੁਸੀਂ ਦੇਖ ਲਓ, ਇਹ ਦੋ ਹਜ਼ਾਰ ਪੱਚੀ ਦਾ ਹੈ, ਜਦੋਂ ਜਦੋਂ ਇਹਨੇ ਡਿਵੀਡੈਂਡ ਦਿੱਤਾ ਦੋ ਹਜ਼ਾਰ ਪੱਚੀ, ਫਿਰ ਦੋ ਹਜ਼ਾਰ ਚੌਵੀ ਆ ਗਿਆ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਇਹਨੇ ਦੋ ਵਾਰ ਡਿਵੀਡੈਂਡ ਦਿੱਤਾ, ਇੱਕ ਵਾਰ ਦਿੱਤਾ ਇਹਨੇ ਇੱਕ ਰੁਪਿਆ, ਦੂਸਰੀ ਵਾਰ ਦਿੱਤਾ ਇਹਨੇ ਸਾਢੇ ਪੰਜ ਰੁਪਏ। ਸੋ ਸਾਢੇ ਸੋਰੀ ਸਾਢੇ ਪੰਜ ਨਹੀਂ ਸੋਰੀ ਸਾਢੇ ਛੇ ਰੁਪਏ। ਹੁਣ ਸਾਢੇ ਛੇ ਦੇ ਵਿੱਚ ਇੱਕ ਰੁਪਇਆ ਐਡ ਕਰ ਦਿਓ, ਕਿੰਨਾ ਹੋ ਗਿਆ? ਸਾਢੇ ਸੱਤ ਰੁਪਏ। ਸੋ ਤੁਹਾਨੂੰ ਇੱਥੋਂ ਕਲੀਅਰ ਹੋ ਗਿਆ ਵੀ ਜਿੰਨਾ ਸਾਨੂੰ ਵੈਲਿਊ ਚਾਹੀਦੀ ਸੀ ਸਾਢੇ ਸੱਤ ਰੁਪਏ, ਉਹ ਸਾਨੂੰ ਇੱਥੇ ਮਿਲ ਗਈ ਸਾਢੇ ਸੱਤ। ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਤਾਂ ਕਿ ਆਹ ਦੇਖੋ ਸਾਢੇ ਸੱਤ ਰੁਪਏ ਸਾਨੂੰ ਆਉਣੇ ਚਾਹੀਦੇ ਅਗਰ ਅਗਰ ਅਸੀਂ ਇਹਦੀ Dividend Yield ਸਾਢੇ ਚਾਰ ਪਰਸੈਂਟ ਮੰਨਦੇ ਤਾਂ ਸਾਢੇ ਸੱਤ ਰੁਪਏ ਬਣਦਾ, ਤਾਂ ਇਸਨੇ ਸਾਢੇ ਸੱਤ ਰੁਪਏ ਸਾਨੂੰ ਦਿੱਤੇ ਵੀ ਹੈ। ਅਗਰ ਥੋੜ੍ਹੇ ਬਹੁਤੇ ਨੋਮੀਨਲ ਪ੍ਰਾਈਸ ਕੁਛ ਪੈਸਿਆਂ ਦੀ ਉੱਪਰ ਥੱਲੇ ਹੋ ਜਾਂਦੀ ਵੈਲਿਊ, ਤਾਂ ਇਹਦਾ ਮਤਲਬ ਇਹ ਹੈ ਵੀ ਪ੍ਰਾਈਸ ਹੈ ਜਿਹੜਾ ਉਹ ਮੂਵਮੈਂਟ ਹੈ, ਪ੍ਰਾਈਸ ਦੀ ਮੂਵਮੈਂਟ, ਪ੍ਰਾਈਸ ਇੱਕ ਜਗ੍ਹਾ ਸਟੇਬਲ ਨਹੀਂ ਰਹਿੰਦਾ। ਜਿੱਦਾਂ ਮੰਨ ਲਓ ਕਿ ਇੱਕ ਟਾਈਮ ਇੱਕ ਸੌ ਪਚਾਸੀ ਦਾ, ਠੀਕ ਹੈ, then ਤੁਸੀਂ ਦੇਖੋ ਪੰਜ ਸਾਲ ਪਹਿਲਾਂ ਕਿੱਥੇ ਤਾਂ ਹੈ ਨਾ, ਇਹ ਲਗਾਤਾਰ ਚੇਂਜ ਵੀ ਹੁੰਦਾ। ਇੱਕ ਟਾਈਮ 'ਤੇ ਤਾਂ ਇੱਕ ਸੌ ਛਪੰਜਾ ਰੁਪਏ ਵੀ ਰਿਹਾ, ਹੁਣ ਇੱਕ ਜਗ੍ਹਾ ਸਸਟੇਨ ਕਰ ਰਿਹਾ ਪ੍ਰਾਈਸ। ਤਾਂ ਇਸ ਤਰੀਕੇ ਨਾਲ Dividend Yield ਇਹ ਹੁੰਦੀ ਸਾਡੇ ਕੋਲ ਵੀ ਮਤਲਬ ਕਿ ਕਿੰਨੇ ਪਰਸੈਂਟ ਸ਼ੇਅਰ ਦੇ ਪ੍ਰਾਈਸ ਦੇ ਹਿਸਾਬ ਦੇ ਨਾਲ ਕਿੰਨੇ ਪਰਸੈਂਟ ਸਾਨੂੰ ਡਿਵੀਡੈਂਡ ਦੇ ਰਹੀ ਕੰਪਨੀ, ਉਹ ਹੁੰਦੀ Dividend Yield. ਹੁਣ ਨੈਕਸਟ ਆ ਜਾਂਦਾ ਵੀ ਕਿੰਨੇ ਪਰਸੈਂਟ Dividend Yield ਅਸੀਂ ਵਧੀਆ ਮੰਨ ਸਕਦੇ। ਤਾਂ ਦੋਸਤੋ ਅਗਰ ਮੰਨ ਲਓ ਵੀ ਇੱਕ ਜਾਂ ਦੋ ਪਰਸੈਂਟ ਤੋਂ ਉੱਪਰ Dividend Yield ਹੈਗੀ ਹੈ, ਤੁਸੀਂ ਦੋ ਮੰਨ ਕੇ ਚੱਲੋ ਵੀ ਦੋ ਪਰਸੈਂਟ, ਇੱਕ ਵੀ ਐਨਫ ਹੁੰਦੀ, ਦੋ ਪਰਸੈਂਟ ਤੋਂ ਉੱਪਰ Dividend Yield ਹੈ, ਇਹਦਾ ਮਤਲਬ ਐਨਫ ਹੈ। ਇਹ ਵੈਸੇ Dividend Yield ਜ਼ਿਆਦਾ ਉਹਨਾਂ ਕੰਪਨੀਆਂ ਦੀ ਹੁੰਦੀ ਜਿਨ੍ਹਾਂ ਦਾ ਜਿਹੜੀਆਂ ਬਹੁਤ ਬੜੀਆਂ ਹੁੰਦੀਆਂ, ਜਿਨ੍ਹਾਂ ਨੇ ਜਿੰਨਾ ਐਕਸਪਾਂਡ ਕਰਨਾ ਹੁੰਦਾ ਖੁਦ ਨੂੰ ਕਰ ਗਈਆਂ ਹੁੰਦੀਆਂ। ਜਿਵੇਂ ਤੁਸੀਂ ਦੇਖੋਗੇ ਇਹਦਾ ਮਾਰਕੀਟ ਕੈਪ ਕੰਪਨੀ ਦਾ, ਤਾਂ ਇਹਦਾ ਮਾਰਕੀਟ ਕੈਪ ਕਿੰਨਾ ਹੈ? ਇੱਕ ਪੁਆਇੰਟ ਜ਼ੀਰੋ ਅੱਠ, ਯਾਨੀ ਕਿ ਇੱਕ ਲੱਖ ਅੱਠ ਹਜ਼ਾਰ ਕਰੋੜ। ਤਾਂ ਬਹੁਤ ਬੜੀ ਕੰਪਨੀ ਹੁੰਦੀ, ਇੱਕ ਲੱਖ ਕਰੋੜ ਦੀ ਇਹ ਕੰਪਨੀ ਹੈ, ਬਹੁਤ ਬੜੀ ਕੰਪਨੀ ਹੈ, ਲਾਰਜ ਕੈਪ ਕਹਾਂਗੇ ਇਹਨੂੰ। ਤਾਂ ਇਹਨਾਂ ਕੰਪਨੀਆਂ ਦੀ ਜਿਹੜੀ ਹੈਗੀ ਹੈ Dividend Yield ਜ਼ਿਆਦਾ ਹੁੰਦੀ ਤੇ ਇਹਨਾਂ ਦੇ ਪ੍ਰਮੋਟਰਸ ਨੂੰ ਫਾਇਦਾ ਉੱਥੋਂ ਮਿਲਦਾ, ਸ਼ੇਅਰ ਨਹੀਂ ਵੇਚਦੇ, ਸ਼ੇਅਰ ਨੂੰ ਲੰਬੇ ਟਾਈਮ ਤੱਕ ਹੋਲਡ ਕਰਕੇ ਰੱਖਦੇ ਤਾਂ ਇਹਨਾਂ ਨੂੰ ਪ੍ਰੋਫਿਟ ਹੁੰਦਾ ਰਹਿੰਦਾ। ਹੁਣ ਜਿੱਦਾਂ ਦੇਖ ਲਓ ਤੁਸੀਂ, ਪ੍ਰਮੋਟਰ ਦੀ ਉਰੇ ਹੋਲਡਿੰਗ ਹੈਗੀ ਹੈ ਇਕਵੰਜਾ ਪੁਆਇੰਟ ਅਠਾਸੀ ਪਰਸੈਂਟ, ਤਾਂ ਦੂਸਰੀ ਤਰਫ ਤੁਸੀਂ ਇੱਕ ਸਾਲ ਪਹਿਲਾਂ ਜਾਓ ਤਾਂ ਕਿੰਨੀ ਥੀ? ਅਠਾਸੀ ਤੋਂ ਇਕਵੰਜਾ ਪੁਆਇੰਟ ਨੱਬੇ ਪਰਸੈਂਟ। ਕੋਈ ਜ਼ਿਆਦਾ ਚੇਂਜਸ ਨਹੀਂ ਹੈ, ਮਾਈਨਰ ਜਿਹੇ ਚੇਂਜਸ ਹੈ। ਕਿੰਨੇ? ਜ਼ੀਰੋ ਪੁਆਇੰਟ ਜ਼ੀਰੋ ਦੋ ਪਰਸੈਂਟ, ਕੋਈ ਜ਼ਿਆਦਾ ਨਹੀਂ ਹੈ। ਮਾਰਚ ਪੱਚੀ, ਦਸੰਬਰ ਪੱਚੀ ਤਾਂ ਸਿਮੀਲਰ ਹੀ ਹੈ, ਕੋਈ ਜ਼ਿਆਦਾ ਡਿਫਰੈਂਸ ਨਹੀਂ। ਸੋ ਇਸ ਤਰੀਕੇ ਦੇ ਨਾਲ ਸ਼ੇਅਰਸ ਕਦੇ ਵੇਚਦੇ ਨਹੀਂ, ਡਿਵੀਡੈਂਡ ਤੋਂ ਇਹਨਾਂ ਨੂੰ ਪੈਸੇ ਆਉਂਦੇ ਰਹਿੰਦੇ ਤੇ ਉਹਦੇ ਨਾਲ ਹੀ ਅੱਗੇ ਇਹ ਕੰਮ ਚੱਲਦਾ ਰਹਿੰਦਾ ਤੇ ਇਹ ਹੁੰਦੇ। ਤੇ ਹੁਣ ਇੱਕ ਹੋਰ ਐਗਜ਼ਾਮਪਲ ਦਿੰਦਾ ਏ, Dividend Yield ਜ਼ਿਆਦਾ ਉਹਨਾਂ ਕੰਪਨੀ ਦੀ ਹੁੰਦੀ ਜਿਨ੍ਹਾਂ ਦੀ ਮਾਰਕੀਟ ਕੈਪ ਬੜਾ ਹੁੰਦਾ, ਜਿੱਦਾਂ ਕੋਲ ਇੰਡੀਆ। ਕੋਲ ਇੰਡੀਆ ਦੇ ਵਿੱਚ ਵੀ ਸਰਕਾਰ ਦੀ ਬਹੁਤ ਬੜੀ ਹੋਲਡਿੰਗ ਹੈ, ਗੇਲ ਦੇ ਵਿੱਚ ਵੀ। ਸਾਨੂੰ ਕੰਮ ਵੀ ਪਤਾ ਹੋਣਾ ਚਾਹੀਦਾ ਕੰਪਨੀਜ਼ ਤਾਂ। ਕੋਲ ਇੰਡੀਆ ਕੋਲੇ ਦੇ ਵਿੱਚ ਡੀਲ ਕਰਦੀ, ਤਾਂ ਥਰਮਲ ਪਲਾਂਟ ਨੂੰ ਇਹਦਾ ਕੋਲਾ ਜਾਂਦਾ। ਤੇ ਇਹ ਦੇਖੋ ਕਿੰਨੀ ਬੜੀ ਕੰਪਨੀ ਹੈ, ਇਹ ਕਿੰਨੀ ਬੜੀ ਕੰਪਨੀ ਹੈ, ਦੋ, ਯਾਨੀ ਕਿ ਤੁਸੀਂ ਮੰਨ ਲਓ ਵੀ ਦੋ ਲੱਖ ਸੱਠ ਹਜ਼ਾਰ ਕਰੋੜ, ਬਹੁਤ ਬੜੀ ਕੰਪਨੀ ਹੁੰਦੀ। ਇਹਦੀ Dividend Yield ਕਿੰਨੀ ਹੈ? ਛੇ ਪੁਆਇੰਟ ਸਤਾਈ ਪਰਸੈਂਟ, ਤੇ ਕਰੰਟ ਦੇ ਵਿੱਚ ਵੀ ਡਿਵੀਡੈਂਡ ਦੇਣ ਜਾ ਰਹੀ। ਤਾਂ ਦੋਸਤੋ, ਤੁਹਾਨੂੰ ਇਹ ਵੀ ਇੱਕ ਅਪਡੇਟ ਨਾਲ ਹੀ ਦੇ ਦਿੱਤਾ ਮੈਂ ਇਵੈਂਟ। ਤਾਂ ਤੁਸੀਂ ਦੇਖ ਸਕਦੇ ਅਠਾਰਾਂ ਫੈਬ, ਅੱਜ ਹੈਗੀ ਹੈ ਸੋਲਾਂ, ਮੇਬੀ ਅੱਜ ਸੋਲਾਂ, ਸਤਾਰਾਂ, ਸੋਰੀ, ਸਤਾਰਾਂ ਫੈਬ ਹੈ ਤੇ ਐਕਸ ਡੇਟ ਕੱਲ੍ਹ ਦੀ ਹੈ। ਜਿਨ੍ਹਾਂ ਨੇ ਅੱਜ ਸ਼ੇਅਰ ਖਰੀਦ ਲੈਣੇ ਨਹੀਂ, ਸੋ ਉਹਨਾਂ ਕੋਲ ਵੀ ਨਹੀਂ ਆਣੇ। ਜਿਨ੍ਹਾਂ ਨੇ ਮੰਨ ਲਓ ਕੱਲ੍ਹ ਸ਼ੇਅਰ ਖਰੀਦੇ ਤੇ ਸੋਲਾਂ ਤਰੀਕ ਨੂੰ, ਉਹਨਾਂ ਨੂੰ ਇਹਦਾ ਪ੍ਰੋਫਿਟ ਦੇਖਣ ਨੂੰ ਮਿਲ ਜਾਣਾ, ਕਿਉਂਕਿ ਟੀ ਟੂ ਪਲੱਸ ਡੇ ਦਾ ਹੁੰਦਾ ਟਰੇਡਿੰਗ। ਜਿਸ ਦਿਨ ਤੁਸੀਂ ਖਰੀਦਿਆ ਪਲੱਸ ਟੂ ਡੇਜ਼ ਵਰਕਿੰਗ ਡੇਜ਼, ਮੰਨ ਲਓ ਵੀ ਜਦੋਂ ਤੁਹਾਡੇ ਕੋਲ ਡੀ ਸ਼ੇਅਰ ਖਰੀਦ ਕੇ ਤੁਹਾਡੇ ਡੀਮੈਟ ਅਕਾਊਂਟ ਦੇ ਵਿੱਚ ਆਉਂਦਾ, ਫਿਰ ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਕੋਲ ਸ਼ੇਅਰ ਹੋਣਾ ਚਾਹੀਦਾ ਐਕਸ ਡੇਟ ਤੋਂ ਪਹਿਲਾਂ। ਤਾਂ ਕਰਕੇ ਅਗਰ ਤੁਸੀਂ ਅੱਜ ਖਰੀਦੋਗੇ ਤਾਂ ਨਹੀਂ ਆਏਗਾ ਐਕਸ ਡੇਟ ਤੱਕ ਤੁਹਾਡੇ ਕੋਲ ਇਹ ਸ਼ੇਅਰ, ਤਾਂ ਇਹਦਾ ਖਰੀਦਣ ਦਾ ਕੋਈ ਫਾਇਦਾ ਨਹੀਂ ਹੋਣਾ। ਤਾਂ ਹੀ ਅੱਜ ਗਿਰਾਵਟ ਉਰੇ ਦੇਖਣ ਨੂੰ ਸਾਨੂੰ ਮਿਲ ਰਹੀ, ਕਿਉਂਕਿ ਅੱਜ ਲੋਕ ਵੇਚਣਗੇ। ਸੋ ਇਸ ਤਰੀਕੇ ਦੇ ਨਾਲ ਇਹ ਚੀਜ਼ ਕੰਮ ਕਰਦੀ ਹੈ। ਤੇ ਡਿਵੀਡੈਂਡ ਦੇਖ ਸਕਦੇ ਪਰ ਸ਼ੇਅਰ ਕਿੰਨਾ ਦੇ ਰਹੀ, ਸਾਢੇ ਪੰਜ ਰੁਪਏ। ਸੋ ਇਸ ਤਰੀਕੇ ਦੇ ਨਾਲ ਤੁਸੀਂ ਕਿਸੇ ਵੀ ਸ਼ੇਅਰ ਦੇ Dividend Yield ਨੂੰ ਕੈਲਕੂਲੇਟ ਕਰ ਸਕਦੇ ਖੁਦ ਵੀ, ਤੁਹਾਨੂੰ ਅੰਡਰਸਟੈਂਡਿੰਗ ਤੁਹਾਡੀ ਇਹਦੇ ਵਿੱਚ ਵਧੀਆ ਹੋ ਜਾਏਗੀ। ਤੇ ਹੋਰ ਵੀ ਬਹੁਤ ਸਾਰੀ ਕੰਪਨੀ ਹੈਗੀਆਂ, ਜਿੱਦਾਂ ਕਿ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਹੈ, ਜਿਵੇਂ ਕੋਲ ਹੋ ਗਿਆ, ਸੇਲ ਹੋ ਗਿਆ, ਗੇਲ ਤੇ ਸੇਲ ਦਾ ਵੀ ਦੇਖ ਲੈਂਦੇ ਆਪਾਂ ਕਿੰਨਾ ਹੈ dividend yield. So sale steel authority India limited, ਸੋ ਇਹਦੇ ਵੀ ਤੁਸੀਂ ਦੇਖ ਸਕਦੇ ਇਹਦਾ ਕਿੰਨਾ ਇੱਕ ਪਰਸੈਂਟ ਹੈ, ਇਹਦੀ ਘੱਟ ਹੈ Dividend Yield. ਤੇ ਸੋ ਦੋਸਤੋ, ਇਸ ਤਰੀਕੇ ਦੇ ਨਾਲ ਇਹ ਜਿਹੜੀ ਕੰਪਨੀਸ ਹੈ, ਅੱਡੋ ਅੱਡ ਕੰਪਨੀਸ ਹੁੰਦੀ ਹੈ ਜਿਨ੍ਹਾਂ ਦੀ Dividend Yield ਅਲੱਗ ਅਲੱਗ ਹੈਗੀ ਆ। ਹੁਣ ਜਿੱਦਾਂ ਮੰਨ ਲਓ ਕਿ ਸਾਡੇ ਕੋਲ ਕਿਸੇ ਹਿੰਦੁਸਤਾਨ ਜ਼ਿੰਕ ਕੰਪਨੀ ਨੂੰ ਅਸੀਂ ਓਪਨ ਕਰ ਲੈਂਦੇ ਹਾਂ, ਹਿੰਦੁਸਤਾਨ ਜ਼ਿੰਕ। ਹੁਣ ਇਹਦੀ Dividend Yield ਚੈੱਕ ਕਰਦੇ ਹਾਂ ਕਿੰਨੀ ਹੈ Dividend Yield. ਤਾਂ ਦੋਸਤੋ, ਇਹਦੀ ਵੀ ਦੇਖ ਸਕਦੇ Dividend Yield ਕਿੰਨੀ ਹੈ, ਅਰਾਊਂਡ ਪੰਜ ਪਰਸੈਂਟ ਦੇ ਨੇੜੇ ਤੇੜੇ ਦੀ Dividend Yield ਹੈਗੀ ਹੈ। ਤਾਂ ਇਹ ਵੀ ਇਹਦੇ ਵਿੱਚ ਵੀ ਸਰਕਾਰ ਦੀ ਕਾਫੀ ਬੜੀ ਹੋਲਡਿੰਗ ਹੈ ਤੇ ਇਹਦਾ ਮਾਰਕੀਟ ਕੈਪ ਕਿੰਨਾ ਹੈ? ਢਾਈ ਲੱਖ ਕਰੋੜ। ਸੋ ਇਸ ਤਰੀਕੇ ਦੇ ਨਾਲ ਜਿਨ੍ਹਾਂ ਦਾ ਮਾਰਕੀਟ ਕੈਪ ਜ਼ਿਆਦਾ ਹੈ, ਪ੍ਰਮੋਟਰਸ ਵੀ ਕਾਫੀ ਟਾਈਮ ਤੱਕ ਟਿਕੇ ਵੀ, ਤੁਸੀਂ ਦੇਖ ਸਕਦੇ ਇਹੀ ਕੰਪਨੀਆਂ ਡਿਵੀਡੈਂਡ ਦਿੰਦੀਆਂ ਹੁੰਦੀਆਂ। ਤੇ ਤੁਸੀਂ ਦੇਖ ਹੀ ਸਕਦੇ ਵੀ ਕਿੰਨਾ ਵਧੀਆ ਸਾਡੇ ਕੋਲ ਰਿਜ਼ਲਟ ਹੈਗਾ ਇੱਥੇ। ਡਿਵੀਡੈਂਡ ਦਾ ਇਹ ਫਾਇਦਾ ਹੁੰਦਾ ਵੀ ਤੁਸੀਂ ਸ਼ੇਅਰ ਨੂੰ ਵੇਚੇ ਬਿਨਾਂ ਉਹਦੇ ਤੋਂ ਪੈਸੇ ਕਮਾ ਸਕਦੇ। ਸੋ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਕਨਸੈਪਟ। ਨੈਕਸਟ ਵੀਡੀਓ ਬਹੁਤ ਜਲਦ ਲੈ ਕੇ ਆਵਾਂਗੇ, ਕਿਸ ਟੌਪਿਕ ਤੇ ਲੈ ਕੇ ਆਣੀ ਤੁਸੀਂ ਸਾਨੂੰ ਸੁਜੈਸਟ ਕਰ ਸਕਦੇ। ਤਦ ਤੱਕ ਲਈ ਧੰਨਵਾਦ।